PB Today channel ਤੇ ਤੁਹਾਡਾ ਸਵਾਗਤ ਹੈ। Goraya ਪੁਲਿਸ ਵੱਲੋਂ ਇਲਾਕੇ ਵਿੱਚ ਲੁੱਟਾਂ ਖੋਹਾਂ ਕਰਨ ਵਾਲੇ ਗਿਰੋਹ ਦੇ 4 ਮੈਂਬਰਾਂ ਨੂੰ ਹਥਿਆਰਾਂ ਸਮੇਤ ਕਾਬੂ ਕੀਤਾ ਗਿਆ ਹੈ। ਇਸ ਦੀ ਜਾਣਕਾਰੀ ਦਿੰਦਿਆਂ ਡੀਐਸਪੀ ਸਰਵਣ ਸਿੰਘ ਬੱਲ ਨੇ ਦੱਸਿਆ ਕਿ ਪੁਲਿਸ ਥਾਣਾ Goraya ਦੇ ਸਬ ਇੰਸਪੈਕਟਰ ਸਿਕੰਦਰ ਸਿੰਘ ਨੇ ਗੁਪਤ ਸੂਚਨਾ ਦੇ ਆਧਾਰ ਤੇ ਆਪਣੀ ਪੁਲਿਸ ਪਾਰਟੀ ਸਮੇਤ ਪਿੰਡ ਸੰਗ ਢੇਸੀਆਂ ਵਿਖੇ ਛਾਪਾ ਮਾਰਿਆ ਤਾਂ ਜੋਗਿੰਦਰ ਉਰਫ ਸਨੀ ਨੂੰ ਉਸ ਦੇ 3 ਸਾਥੀਆਂ ਸਮੇਤ ਕਾਬੂ ਕੀਤਾ, ਜਿਨ੍ਹਾਂ ਕੋਲੋਂ 3 ਦਾਤਰ, 2 ਮੋਟਰਸਾਈਕਲ, ਕਈ ਮੋਬਾਈਲ ਫੋਨ, ਇੱਕ 32 ਬੋਰ ਦਾ ਪਿਸਤੌਲ, ਇੱਕ ਖਿਡੌਣਾ ਪਿਸਤੌਲ, 4 ਜ਼ਿੰਦਾ ਕਾਰਤੂਸ ਅਤੇ ਇੱਕ ਚੱਲਿਆ ਹੋਇਆ ਕਾਰਤੂਸ ਬਰਾਮਦ ਕੀਤਾ ਗਿਆ ਹੈ। ਉਨ੍ਹਾਂ ਦੱਸਿਆ ਕਿ ਇਨ੍ਹਾਂ ਤੇ ਪਹਿਲਾਂ ਵੀ ਵੱਖ-ਵੱਖ ਥਾਣਿਆਂ ਵਿੱਚ ਲੁੱਟਾਂ ਖੋਹਾਂ ਕਰਨ ਦੇ 19 ਮੁਕੱਦਮੇ ਦਰਜ ਹਨ, ਜੋ ਜੇਲ੍ਹ 'ਚੋਂ ਜ਼ਮਾਨਤ ਤੇ ਬਾਹਰ ਆਏ ਸਨ। ਉਨ੍ਹਾਂ ਦੱਸਿਆ ਕਿ ਇਨ੍ਹਾਂ ਨੇ ਆਪਣਾ ਨਵਾਂ ਗੈਂਗ ਬਣਾਇਆ ਸੀ, ਜਿਨ੍ਹਾਂ ਨੇ ਇਲਾਕੇ ਵਿੱਚ ਮਨੀ ਚੇਂਜਰ ਅਤੇ ਪੈਟਰੋਲ ਪੰਪ ਲੁੱਟਣੇ ਸਨ ਤੇ ਇਨ੍ਹਾਂ ਨੇ ਹੁਣ ਤੱਕ ਵੱਖ-ਵੱਖ ਇਲਾਕਿਆਂ ਵਿੱਚ 25 ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ, ਜਿਨ੍ਹਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਇਨ੍ਹਾਂ ਤੋਂ ਹੋਰ ਪੁੱਛਗਿੱਛ ਕੀਤੀ ਜਾਵੇਗੀ। ਤੁਸੀਂ ਦੇਖ ਰਹੇ ਹੋ ਬੱਗਾ ਸੇਲਕਿਆਣਾ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਸਿਕੰਦਰ ਸਿੰਘ SHO Goraya ਅਤੇ ਉਸ ਦੀ ਟੀਮ ASI Surinder Mohan ਨੇ ਕਾਰਵਾਈ ਕਰਦਿਆਂ ਹੋਇਆਂ ਪਿੰਡ ਸੰਗ ਢੇਸੀਆਂ ਦਾ ਜਿਹੜਾ ਮੇਨ ਦੋਸ਼ੀ ਸੀ ਸਨੀ, ਉਸ ਨੂੰ ਉਸ ਦੇ ਘਰ ਤੇ ਰੇਡ ਕਰਕੇ ਤੇ ਵਿਉਂਤਬੰਦੀ ਢੰਗ ਨਾਲ ਜਿਹੜੇ ਮਾੜੇ ਅਨਸਰ ਸੀ, ਲੁੱਟਾਂ ਖੋਹਾਂ ਕਰਦੇ ਸਨ, ਉਹਨਾਂ ਦਾ ਗੈਂਗ ਜਿਹੜਾ ਸੀ, ਉਹਨਾਂ ਨੇ ਜੇਲ੍ਹ ਚੋਂ ਆ ਕੇ ਤਾਜ਼ਾ ਗੈਂਗ ਜਿਹੜਾ ਸੀ ਆਪਰੇਟ ਕੀਤਾ ਸੀ ਤੇ ਉਸ ਨੂੰ ਬੂਸਟ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ, ਜਿਨ੍ਹਾਂ ਪਾਸੋਂ ਇੱਕ ਪਿਸਟਲ 32 ਬੋਰ, ਇੱਕ ਖਿਡੌਣਾ ਪਿਸਤੌਲ, 2 ਮੋਟਰਸਾਈਕਲ ਚੋਰੀ ਦੇ, 3 ਦਾਤਰ, ਇਹ ਸਾਰਾ ਜਿਹੜਾ ਇਹਨਾਂ ਨੂੰ ਬਰਾਮਦ ਕੀਤਾ ਗਿਆ। ਇਸ ਵਿੱਚ ਇਹ ਮੈਂ ਦੱਸਣਾ ਚਾਹੁੰਦਾ ਕਿ ਇਹ ਜੇ ਮੌਕੇ ਤੇ ਫੌਰੀ ਤੌਰ ਤੇ ਇਹਨਾਂ ਨੂੰ ਗ੍ਰਿਫਤਾਰ ਨਾ ਕੀਤਾ ਜਾਂਦਾ ਤੇ ਇਹਨਾਂ ਦੀ ਅੱਗੇ ਵਿਉਂਤਬੰਦੀ ਸੀ। ਇਹਨਾਂ ਨੇ ਲੋਕਲ ਮਨੀ ਚੇਂਜਰ ਅਤੇ ਪੈਟਰੋਲ ਪੰਪ ਜਿਹੜੇ ਸੀ ਲੋਕਲ ਏਰੀਆ ਦੇ ਵਿੱਚ ਲੁੱਟਣੇ ਸੀ। ਇਹਨਾਂ ਨੇ ਪਿਛਲੇ ਸਮੇਂ ਦੌਰਾਨ ਜਿਹੜੀਆਂ ਵਾਰਦਾਤਾਂ ਟਰੇਸ ਕੀਤੀਆਂ, ਇਹਨਾਂ ਕੋਲੋਂ 25 ਦੇ ਕਰੀਬ ਵਾਰਦਾਤਾਂ ਜਿਹੜੀਆਂ ਨੇ ਨੂਰਮਹਿਲ, ਬਿਲਗਾ, ਫਿਲੌਰ, ਸ਼ਾਹਕੋਟ ਦੇ ਵਿੱਚ ਕੀਤੀਆਂ ਨੇ। ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹਨਾਂ ਨੇ ਇੱਕ ਤਾਜ਼ੀ ਵਾਰਦਾਤ ਜਿਹੜੀ ਆ ਉਹ ਸਫਾਰੀ ਲੈ ਕੇ ਤੇ ਕਰਤਾਰਪੁਰ ਦੇ ਵਿੱਚ ਇੱਕ ਬੰਦੇ ਨੂੰ ਬੁਰੀ ਤਰ੍ਹਾਂ ਸ਼ਾਰਪ ਵੈਪਨ ਨਾਲ ਵੱਢਿਆ ਹੈਗਾ। ਉੱਤੇ ਵੀ ਰੀਸੈਂਟਲੀ 307 ਦੀ FIR ਦਰਜ ਕੀਤੀ ਗਈ ਹੈਗੀ ਆ। ਉਹ ਬਿੱਲਾ ਨਾਂ ਦਾ ਇੱਕ ਵਿਅਕਤੀ ਸੀ ਜਿਹਨੇ ਪੈਸੇ ਦੇ ਕੇ ਇਹਨਾਂ ਨੂੰ ਸਫਾਰੀ ਦਿੱਤੀ ਸੀ, ਉਹਦੇ ਤੇ ਵੱਖਰਾ ਮੁਕੱਦਮਾ ਜਿਹੜਾ ਕਰਤਾਰਪੁਰ ਦਰਜ ਹੋਇਆ। ਇਸ ਤੋਂ ਇਲਾਵਾ ਇਹ 302 ਦੇ ਵਿੱਚ 2023 ਦੇ ਵਿੱਚ ਇਹਨਾਂ ਨੇ ਕਤਲ ਕੀਤਾ ਸੀ ਚਮਕੌਰ ਸਿੰਘ ਦਾ, ਉਹਦੇ ਵਿੱਚ ਵੀ ਇਹ ਭਗੌੜੇ ਸਨ।
ਉਹਦੇ ਵਿੱਚ ਵੀ ਇਹਨਾਂ ਦੀ ਵੱਖਰੇ ਤੌਰ ਤੇ ਅਰੈਸਟ ਪਾਈ ਜਾਵੇਗੀ। ਇਸ ਤੋਂ ਦੋ ਮੁਕੱਦਮੇ ਸੰਗੀਨ ਜੁਰਮ ਦੇ ਇਹਨਾਂ ਨੇ ਇੱਕ Goraya ਦੇ ਵਿੱਚ ਤੇ ਇੱਕ ਫਿਲੌਰ ਦੇ ਵਿੱਚ ਦੁਕਾਨ ਲੁੱਟੀ ਸੀ, ਉਹਦੇ ਵਿੱਚ ਵੀ ਇਹ ਭਗੌੜੇ ਸਨ, ਉਹਨਾਂ ਵਿੱਚ ਵੀ ਇਹਨਾਂ ਦੀ ਅਰੈਸਟ ਪਾਈ ਜਾਵੇਗੀ।
ਸਰ, ਪਹਿਲਾਂ ਕਿੰਨੇ ਕੁ ਪਰਚੇ ਇਹਨਾਂ ਦੇ ਦਰਜ ਹੈਗੇ?
ਇਹਨਾਂ ਦਾ ਪ੍ਰੀਵੀਅਸ ਰਿਕਾਰਡ ਚੈੱਕ ਕੀਤਾ ਜਾਵੇ ਤੇ ਇਹਨਾਂ ਤੇ 19 ਮੁਕੱਦਮੇ ਜਿਹੜੇ ਨੇ ਵੱਖ-ਵੱਖ ਥਾਣਿਆਂ ਦੇ ਵਿੱਚ 19 ਮੁਕੱਦਮੇ ਦਰਜ ਨੇ ਤੇ ਇਹ ਜੇਲ੍ਹ ਦੇ ਵਿੱਚੋਂ ਥੋੜਾ ਸਮਾਂ ਪਹਿਲਾਂ ਹੀ ਜ਼ਮਾਨਤ ਤੇ ਆਏ ਨੇ ਤੇ ਆ ਕੇ ਇਹਨਾਂ ਨੇ ਇੱਕ ਗੈਂਗ ਆਪਰੇਟ ਕੀਤਾ, ਨਵਾਂ ਗੈਂਗ ਬਣਾਇਆ ਆਪਣਾ, ਉਹਦੇ ਵਿੱਚ ਇਹ ਵਾਰਦਾਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸਨ।
ਬੇਸਿਕਲੀ ਕੀ ਸੁਪਾਰੀ ਕਿਲਰ ਇਹ ਕੀ ਕਰਦੇ ਜੀ? ਪੈਸੇ ਲੈ ਕੇ ਇਹੀ ਕਰਦੇ?
ਇਹ ਸੁਪਾਰੀ ਲੈ ਕੇ ਵੀ ਸੱਟਾਂ ਮਾਰਦੇ ਨੇ, ਕਤਲ ਕਰਦੇ ਨੇ। ਇਸ ਤੋਂ ਇਲਾਵਾ ਇਹ ਜਿਹੜਾ ਰਾਹਗੀਰ ਆ ਉਹਨਾਂ ਨੂੰ ਲੁੱਟਣਾ, ਪਲੱਸ ਆਪਣਾ ਪਲਾਨ ਕਰਕੇ ਜਿਹੜੀ ਇਹਨਾਂ ਦੀ ਨਵੀਂ ਪਲੈਨਿੰਗ ਸੀ, ਜਿਹੜਾ ਕਿ ਇਹ ਅਸੀਂ ਗੈਂਗ ਜਿਹੜਾ ਇਹਨੂੰ ਬੂਸਟ ਕੀਤਾ ਹੈਗਾ, ਇਹਦੇ ਵਿੱਚ ਇਹਨਾਂ ਨੇ ਲੋਕਲ ਤੇ ਆਲੇ ਦੁਆਲੇ ਦੇ ਥਾਣਿਆਂ ਦੇ ਵਿੱਚ ਇਹ ਵਾਰਦਾਤਾਂ ਕਰਨੀਆਂ ਸੀ, ਮਨੀ ਚੇਂਜਰ ਵਗੈਰਾ ਲੁੱਟਣੇ ਸਨ।
ਇਹਨਾਂ ਦਾ ਮੇਨ ਕੌਣ ਹੈ ਜੀ ਗੈਂਗ ਦਾ ਲੀਡਰ?
ਇਹਨਾਂ ਦਾ ਜਿਹੜਾ ਜੋਗਿੰਦਰ ਸਨੀ ਆ, ਇਹਨਾਂ ਦਾ ਮੇਨ ਜਿਹੜਾ ਹੈਗਾ ਉਹ ਇਹਨਾਂ ਦਾ ਸਰਗਣਾ ਹੈਗਾ, ਉਹਦੇ ਨਾਲ ਇਹ ਕੰਮ ਕਰਦੇ ਨੇ।
ਕਿੰਨੇ ਫੜੇ ਜੀ ਹੁਣ?
ਹੁਣ ਅਸੀਂ ਇਹ 6 ਦੋਸ਼ੀਆਂ ਤੇ FIR ਦਰਜ ਕੀਤੀ ਗਈ ਆ। 4 ਦੋਸ਼ੀ ਅਸੀਂ ਇਹਦੇ ਵਿੱਚ ਅਰੈਸਟ ਕਰ ਲਏ ਨੇ ਤੇ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਕੋਲ ਹੋਰ ਵਾਰਦਾਤ ਕਰਨ ਦੇ ਕੀ ਇਹਨਾਂ ਦਾ ਅੱਗੇ ਮਨਸੂਬੇ ਸਨ ਤੇ ਹੋਰ ਕਿੰਨੀਆਂ ਵਾਰਦਾਤਾਂ ਕੀਤੀਆਂ, ਉਹ ਕਲੀਅਰ ਕੀਤੀਆਂ ਜਾਣਗੀਆਂ।
ਤੇ ਇਹਨਾਂ ਵਾਰਦਾਤ ਤੋਂ ਇਲਾਵਾ ਸਰ, ਫਿਰ ਇਹਨਾਂ ਕੋਲ ਕੋਈ ਕਰੰਸੀ ਵੀ ਬਰਾਮਦ ਹੋਈ ਹੈ ਕੋਈ ਇਹਨਾਂ ਤੋਂ?
ਵੈਪਨਸ ਕਿੱਥੋਂ ਲੈ ਕੇ ਆਏ ਨੇ?
ਨਹੀਂ, ਹਲੇ ਕੋਈ ਇਹੋ ਜਿਹੀ ਕਰੰਸੀ ਇਹਨਾਂ ਕੋਲ ਨਹੀਂ ਹੋਈ। ਇਹਨਾਂ ਕੋਲ ਸਿਰਫ ਵੈਪਨ ਤੇ ਜਿਹੜੇ ਇਹਨਾਂ ਕੋਲ ਮੋਟਰਸਾਈਕਲ ਆ ਚੋਰੀ ਦੇ ਜਾਂ ਜਿਹੜੇ ਸ਼ਾਰਪ ਹਥਿਆਰ ਵਰਤਦੇ ਸਨ, ਉਹ ਬਰਾਮਦ ਕੀਤੇ ਗਏ ਆ।
ਵੈਪਨ ਕਿੱਥੋਂ ਲੈ ਕੇ ਆਏ ਸੀ, ਪਤਾ ਲੱਗਾ ਹੋਵੇ ਕੁਝ?
ਇਹ ਵੈਪਨ ਜਿਹੜੇ ਅਦਰ ਸਟੇਟ ਤੋਂ ਲੈ ਕੇ ਆਏ ਆ। ਉਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਵੀ ਇਹਨਾਂ ਕੋਲ ਜਿਹੜੇ ਇਹ ਪਿਸਟਲ ਹੈਗਾ, ਇਹ 'ਚ ਚਾਰ ਜਿਹੜੇ ਉਹ ਜਿੰਦਾ ਕਾਰਤੂਸ ਹੈਗੇ ਨੇ, ਰੌਂਦ ਨੇ, ਤੇ ਇੱਕ ਜਿਹੜਾ ਕਾਰਤੂਸ ਹੈਗਾ ਜਿਹੜਾ ਚੱਲਿਆ ਹੋਇਆ, ਜਿਹੜਾ ਕਿ ਇਹਨਾਂ ਨੇ ਟੈਸਟ ਕੀਤਾ ਸੀ ਵੀ ਵੈਪਨ ਠੀਕ ਚੱਲਦਾ।
ਕਿੰਨੀ ਸੁਪਾਰੀ ਕਿੰਨੀ ਲਈ ਸੀ ਜਿਹੜਾ ਕਰਤਾਰਪੁਰ ਹੈ ਜੀ, ਉਹ ਵੀ ਕੋਈ ਰਿਕਵਰੀ ਹੋਈ ਇਹਨਾਂ ਤੋਂ ਕੁਛ?
ਉਹ ਅਸੀਂ ਉਹਦੇ ਤੇ ਫੌਰੀ ਤੌਰ ਤੇ ਅਸੀਂ ਜਦੋਂ ਪੁਲਿਸ ਰਿਮਾਂਡ ਲਵਾਂਗੇ ਤੇ ਫਿਰ ਅੱਗੇ ਤੁਹਾਨੂੰ ਇਹਦੇ ਬਾਰੇ ਅਸੀਂ ਦੱਸਾਂਗੇ ਸਾਰਾ ਵੀ ਕੀ ਸਵਾਰੀ ਲਈ ਸੀ, ਕਿੰਨੇ ਪੈਸੇ ਲਏ ਸੀ, ਉਹ ਸਾਰਾ ਕਲੀਅਰ ਕਰਾਂਗੇ।
ਜਿਵੇਂ ਤੁਸੀਂ ਦੱਸਿਆ ਕਿ ਪਹਿਲਾਂ ਵੀ ਜੇਲ੍ਹਾਂ 'ਚ ਹੋ ਕੇ ਆਏ ਨੇ, ਤਾਂ ਸੁਪਾਰੀ ਲੈ ਕੇ ਕਿਲਿੰਗ ਕਰਦੇ ਨੇ, ਹਥਿਆਰਾਂ ਵੀ ਇਹਨਾਂ ਕੋਲ ਬਰਾਮਦ ਹੋਇਆ। ਕਿਸੇ ਗੈਂਗ ਨਾਲ ਵੀ ਰਿਲੇਟਡ ਤੇ ਕਿਸੇ ਵੱਡੇ ਗੈਂਗ ਨਾਲ?
ਇਹਨਾਂ ਦਾ ਮੈਂ ਦੱਸਣਾ ਚਾਹੁੰਦਾ ਵੀ ਇਹ ਜੇਲ੍ਹ ਚੋਂ ਆਏ ਨੇ, ਇਹਨਾਂ ਨੇ ਆਪਣਾ ਗੈਂਗ ਬਣਾਇਆ ਸੀ। ਇਹ 6 ਬੰਦਿਆਂ ਨੇ ਇਹਨਾਂ ਦਾ ਆਪਣਾ ਗੈਂਗ ਜਿਹੜਾ ਸੀ ਉਹਨੂੰ ਖੁਦ ਬਣਾਇਆ ਸੀ। ਇਹ ਕਿਸੇ ਹੋਰ ਫਰਦਰ ਗੈਂਗ ਕਿਸੇ ਨਾਲ ਸੰਬੰਧ ਨਹੀਂ ਸੀ ਰੱਖਦੇ ਸੀ।
ਖੁਦ ਹੀ ਚੱਲਦੇ ਸੀ, ਕਿਸੇ ਲਿੰਕ ਨਾਲ ਨਹੀਂ ਕਿਸੇ ਨਾਲ?
ਨਹੀਂ।
ਬੜੀ ਯੰਗ ਏਜ ਤੇ ਲੱਗਦਾ ਜੀ। ਕੰਮਕਾਰ ਕੀ ਹੈਗਾ, ਪਿਛੋਕੜ ਕੀ ਹੈਗਾ ਇਹਨਾਂ ਦਾ ਕੋਈ?
ਪਿਛੋਕੜ ਇਹਨਾਂ ਦੀ ਮਾੜੀ ਹੈ ਜੀ। ਇਹਨਾਂ ਤੇ ਆਲਰੇਡੀ ਜਿਹੜੀਆਂ ਲੁੱਟਾਂ ਖੋਹਾਂ ਦੀਆਂ ਤੇ ਲੜਾਈ ਦੀਆਂ FIRਾਂ ਦਰਜ ਨੇ, ਉਸ ਸੰਬੰਧ ਵਿੱਚ ਹੀ ਕਤਲ ਦੇ ਨਾਲ ਸੰਬੰਧਿਤ ਹੈਗੀਆਂ, ਉਹਦੇ ਵਿੱਚ ਹੀ ਇਹ ਅੱਗੇ ਆਲਰੇਡੀ ਜੇਲ੍ਹ ਤੋਂ ਸਜ਼ਾ ਭੁਗਤ ਕੇ ਆਏ ਹੋਏ ਨੇ।
Thank you.